ਕਾਲੇ ਬਾਈ, 50 ਵਾਲਾ ਜਿੰਦਾ ਕਿੰਨੇ ਦਾ ਹੈਗਾ?
50 ਦਾ 50 ਦਾ ਜੀ।
ਹੈਂ?
50 ਰੁਪਏ ਵਾਲਾ ਜਿੰਦਾ 50 ਦੇ ਲੱਗਦਾ ਹੁੰਦਾ ਵੀਰ।
50 ਰੁਪਏ ਦਾ ਜਿੰਦਾ 50 ਦਾ ਹੀ ਲੱਗੂਗਾ?
50 ਦਾ ਲੱਗੂਗਾ।
ਦਿਖਾਏਗਾ ਕਿਹੜਾ ਜਿੰਦਾ ਹੈਗਾ? ਵਧੀਆ ਹੋਵੇ।
ਲੈਣਾ ਵੀ ਹੈ?
ਲੈਣਾ ਹੈ।
ਰੇਟ ਹੀ ਪੁੱਛਣਾ?
ਨਾ, ਲੈਣਾ ਹੈ।
ਵਿਖਾ ਦਿੰਦੇ ਜੀ।
ਦਿਖਾ ਲੈ, ਕਮਾਲ ਦੀ ਗੱਲ ਹੈ ਯਾਰ। ਆਹ ਬੰਦਾ ਕਹਿੰਦਾ ਜੀ, ਰੇਟ ਜੇ ਪੁੱਛਣਾ ਫਿਰ ਦਿਖਾਉਂਦਾ ਨਹੀਂ ਜਿੰਦਾ। ਆਹ ਜਮੀ ਸਰਿਆ ਪਿਆ ਜੇ ਯਾਰ। ਮੇਰੇ ਦਿਮਾਗ 'ਚ ਫਰਕ ਹੈ ਕਿ ਬਾਈ ਦੇ ਦਿਮਾਗ 'ਚ ਫਰਕ ਹੈ ਯਾਰ?
ਆ ਲਓ ਜੀ।
ਕੀ ਇਹ?
ਜਿੰਦਾ ਜੀ।
ਐ ਡੱਬੀ 'ਚ ਥੋੜਾ ਯਾਰ, ਕੱਢ ਕੇ ਦਿਖਾ ਇਹਨੂੰ। ਡੱਬੀ ਕਹਿੰਦਾ ਲੈ ਜਿੰਦਾ ਯਾਰ।
ਕੱਢ ਕੇ ਵੀ ਵਿਖਾਉਣਾ ਪਊ।
ਹਾਂ ਹਾਂ, ਡੱਬੀ ਚੋਂ ਕੱਢ ਕੇ ਦਿਖਾ ਜਿੰਦੇ ਨੂੰ ਬਾਹਰ। ਇਹ ਕਿੰਨੇ ਦਾ ਹੈਗਾ?
50 ਰੁਪਏ ਦਾ।
ਇੱਕ ਹੋਰ ਦੇਖਿਆ ਜੀ ਚੌਰਸ ਜਿਹਾ, ਉਹ ਕਿਹੜਾ ਹੈਗਾ?
ਨਹੀਂ, ਚੌਰਸ ਤਾਂ ਹੁਣ ਆਉਂਦੇ ਹੀ ਕੋਨੀ ਗੇ।
ਹੈਂ?
ਚੌਰਸ ਤਾਂ ਹੁਣ ਆਉਂਦੇ ਹੀ ਕੋਨੀ ਗੇ।
ਅੱਛਾ।
ਹੁਣ ਤਾਂ ਸਾਰੇ ਗੋਲ ਹੀ ਆਉਂਦੇ ਨੇ। ਬੋਲੋ, ਇਹ ਲੈ ਲਓ, ਇਹ ਵੀ ਗੋਲ ਹੀ ਆ।
ਦਿਖਾ, ਦਿਖਾ।
ਇਹ 80 ਰੁਪਏ ਦਾ।
ਯਾਰ, ਮੈਂ ਕਹਿੰਦਾ ਤੇਰਾ ਸਰ ਗਿਆ, ਮੈਂ ਤੈਨੂੰ 50 ਰੁਪਏ ਦਾ ਜਿੰਦਾ ਕਿਹਾ, ਕਿੰਨੇ ਦਾ ਹੈਗਾ?
ਇਹ ਆਹ ਲੈ ਲਓ 50 ਰੁਪਏ ਦਾ। 50 ਰੁਪਏ ਦਾ ਇਹੀ ਜਿੰਦਾ ਹੁੰਦਾ ਹੈ। ਜੇ ਇਸ ਤੋਂ ਬਾਅਦ ਵਧੀਆ ਲੈਣਾ ਜਾਂ ਵੱਡਾ ਲੈਣਾ ਹੈ, ਉਹ ਅੱਡੋ ਅੱਡ ਰੇਟ ਲੱਗ ਜੂਗਾ। ਤੁਸੀਂ ਮੇਰੇ ਤੋਂ 50 ਦਾ ਮੰਗੋ, 50 ਦਾ ਹੀ ਆਊਗਾ, ਹੋਰ ਤਾਂ ਕੋਈ ਆਉਂਦਾ ਨਹੀਂ ਹੈਗਾ।